ਲਓ ਜੀ, ਕੈਨੇਡਾ ਸਰਕਾਰ ਵੱਲੋਂ ਪ੍ਰਵਾਸੀਆਂ ਨੂੰ ਭੇਜੇ ਗਏ ਪੀਆਰ ਲਈ ਸੱਦੇ। ਸਭ ਤੋਂ ਪਹਿਲਾਂ ਲੇਟੈਸਟ ਇਮੀਗ੍ਰੇਸ਼ਨ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। ਕੈਨੇਡਾ ਦੇ ਚਾਰ ਸੂਬਿਆਂ ਵੱਲੋਂ ਤਾਜ਼ਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਡਰਾ ਕੱਢੇ ਗਏ ਪੀਆਰ ਲਈ ਸੱਦੇ ਭੇਜਣ ਲਈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਲਬਰਟਾ ਦੀ। ਅਲਬਰਟਾ ਵੱਲੋਂ ਇੱਕੀ ਨਵੰਬਰ ਨੂੰ Alberta Advantage Immigration Program draw ਕੱਢਿਆ ਗਿਆ, ਜਿਸ ਦੇ ਰਾਹੀਂ ਛਿਆਨਵੇਂ ਕੈਂਡੀਡੇਟਸ ਨੂੰ ਸੱਦੇ ਭੇਜੇ ਗਏ ਜਿਨ੍ਹਾਂ ਕੋਲ ਅਲਬਰਟੀਅਨ ਹੈਲਥ ਕੇਅਰ ਸੈਕਟਰ ਦੇ full time job offer letter ਸੀ ਤੇ ਇਹ ਇਨਵਾਈਟ ਲੈਣ ਲਈ ਘੱਟੋ ਘੱਟ ਉਹਨਾਂ ਨੂੰ ਬਿਆਲੀ ਸਕੋਰ ਚਾਹੀਦੇ ਸੀ। ਹੁਣ ਅੱਗੇ ਗੱਲ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ ਸੂਬੇ ਦੀ। ਬ੍ਰਿਟਿਸ਼ ਕੋਲੰਬੀਆ ਵੱਲੋਂ ਛੱਬੀ ਨਵੰਬਰ ਨੂੰ ਦੋ ਪੀਐਨਪੀ ਡਰਾ ਕੱਢੇ ਗਏ। ਹੁਣ ਗੱਲ ਕਰਦੇ ਹਾਂ ਪਹਿਲੇ ਡਰਾ ਦੀ। ਪਹਿਲੇ ਡਰਾ ਵਿੱਚ ਕੁੱਲ ਸੱਤ ਇਨਵਾਈਟ ਭੇਜੇ ਗਏ, ਜਿਸ ਵਿੱਚੋਂ ਇੱਕ ਇੱਕ ਇਨਵਾਈਟ ਇਹ ਪੰਜ ਸਟਰੀਮ ਵਾਲੇ ਕੈਂਡੀਡੇਟਸ ਨੂੰ ਘੱਟੋ ਘੱਟ ਇੱਕ ਸੌ ਛਿਆਲੀ ਸਕੋਰ ਨਾਲ ਭੇਜਿਆ ਗਿਆ। ਪੰਜ ਸਟਰੀਮ ਕੁਝ ਇਸ ਤਰ੍ਹਾਂ ਹਨ: ਦੂਜਾ Skilled Worker Express Entry British Columbia, ਤੀਜਾ ਇੰਟਰਨੈਸ਼ਨਲ ਗ੍ਰੈਜੂਏਟ, ਚੌਥਾ ਇੰਟਰਨੈਸ਼ਨਲ ਗ੍ਰੈਜੂਏਟ E E B C option ਤੇ ਪੰਜਵਾਂ ਐਂਟਰੀ ਲੈਵਲ ਅਤੇ ਸੈਮੀ ਸਕਿਲਡ ਲੈਵਲ। ਹੁਣ ਅੱਗੇ ਗੱਲ ਕਰਦੇ ਹਾਂ ਦੂਜੇ ਡਰਾ ਬਾਰੇ। ਦੂਜਾ ਡਰਾ ਸਕਿਲਡ ਵਰਕਰ ਅਤੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮ ਲਈ ਕੱਢਿਆ ਗਿਆ, ਜਿਸ ਦੇ ਰਾਹੀਂ ਚਾਰ ਚਾਈਲਡ ਕੇਅਰ ਵਾਲੇ ਕੈਂਡੀਡੇਟਸ ਨੂੰ ਇੱਕ ਸੌ ਦੋ ਸਕੋਰ ਨਾਲ ਇਨਵਾਈਟ ਭੇਜੇ ਗਏ ਤੇ ਚਾਰ ਕੰਸਟਰਕਸ਼ਨ ਵਾਲੇ ਕੈਂਡੀਡੇਟਸ ਨੂੰ ਇੱਕ ਸੌ ਅੱਠ ਸਕੋਰ ਨਾਲ ਇਨਵਾਈਟ ਭੇਜੇ ਗਏ ਤੇ ਚਾਰ ਹੈਲਥ ਕੇਅਰ ਵਾਲੇ ਕੈਂਡੀਡੇਟਸ ਨੂੰ ਘੱਟੋ ਘੱਟ ਇੱਕ ਸੌ ਇੱਕੀ ਸਕੋਰ ਨਾਲ ਇਨਵਾਈਟ ਮਿਲੇ ਤੇ ਚਾਰ ਵੈਟਰਨਰੀ ਕੇਅਰ ਵਾਲੇ ਕੈਂਡੀਡੇਟਸ ਨੂੰ ਘੱਟੋ ਘੱਟ ਅੱਸੀ ਸਕੋਰ ਨਾਲ ਇਨਵਾਈਟ ਮਿਲੇ। ਹੁਣ ਅੱਗੇ ਗੱਲ ਕਰਦੇ ਹਾਂ ਪ੍ਰਿੰਸ ਐਡਵਰਡ ਆਈਲੈਂਡ ਸੂਬੇ ਦੀ। P E I ਵੱਲੋਂ ਡਰਾ ਕੱਢ ਕੇ ਉਣੰਜਾ ਕੈਂਡੀਡੇਟਸ ਨੂੰ ਇਨਵਾਈਟ ਭੇਜੇ ਗਏ ਤੇ ਇਹ ਕੈਂਡੀਡੇਟ ਹੈਲਥ ਕੇਅਰ ਅਤੇ ਕੰਸਟਰਕਸ਼ਨ ਵਿੱਚ ਕੰਮ ਕਰਦੇ ਨੇ ਤੇ ਇਹਨਾਂ ਦਾ ਵਰਕ ਪਰਮਿਟ ਦੋ ਹਜ਼ਾਰ ਚੌਵੀ ਵਿੱਚ ਐਕਸਪਾਇਰ ਹੋਣ ਵਾਲਾ ਹੈ। ਹੁਣ ਆਖਰੀ ਤੇ ਗੱਲ ਕਰਦੇ ਹਾਂ ਮੈਨੀਟੋਬਾ ਦੀ। ਮੈਨੀਟੋਬਾ ਵੱਲੋਂ ਬਾਈ ਨਵੰਬਰ ਨੂੰ ਮੈਨੀਟੋਬਾ ਪੀਐਨਪੀ ਡਰਾ ਕੱਢਿਆ ਗਿਆ, ਜਿਸ ਦੇ ਰਾਹੀਂ ਉਨਾਸੀ ਇਨਵੀਟੇਸ਼ਨ ਭੇਜੇ ਗਏ ਘੱਟੋ ਘੱਟ ਅੱਠ ਸੌ ਚਾਲੀ ਸਕੋਰਸ ਦੇ ਨਾਲ ਤੇ ਇਹ invite skilled worker in Manitoba stream ਵਾਲੇ ਕੈਂਡੀਡੇਟਸ ਨੂੰ ਮਿਲੇ। ਤੇ ਦੂਜਾ ਡਰਾ skilled worker Overseas stream ਵਾਲੇ ਪੱਚੀ ਕੈਂਡੀਡੇਟਸ ਨੂੰ ਘੱਟੋ ਘੱਟ ਛੇ ਸੌ ਸਤਾਰਾਂ ਸਕੋਰ ਨਾਲ ਭੇਜਿਆ ਗਿਆ। ਤੇ ਮੈਨੀਟੋਬਾ ਵੱਲੋਂ ਤੀਜਾ ਡਰਾ ਇੰਟਰਨੈਸ਼ਨਲ ਐਜੂਕੇਸ਼ਨ ਸਟਰੀਮ ਲਈ ਕੱਢਿਆ ਗਿਆ, ਜਿਸ ਦੇ ਰਾਹੀਂ ਇੱਕ ਸੌ ਪੈਂਹਠ ਕੈਂਡੀਡੇਟਸ ਨੂੰ ਇਨਵਾਈਟ ਭੇਜੇ ਗਏ ਤੇ ਇਹ ਤਿੰਨ ਡਰਾਜ਼ ਵਿੱਚ ਕੁੱਲ ਦੋ ਸੌ ਉਨਾਸੀ ਕੈਂਡੀਡੇਟਸ ਨੂੰ ਇਨਵਾਈਟ ਭੇਜੇ ਗਏ, ਜਿਸ ਵਿੱਚੋਂ ਪਚਵੰਜਾ ਕੈਂਡੀਡੇਟ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਵਾਲੇ ਸਨ। ਜੇ ਤੁਸੀਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਖਬਰਾਂ ਪੰਜਾਬੀ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ W W W dot latest immigration news dot com ਤੇ ਅੱਜ ਹੀ ਚੈੱਕ ਕਰ ਸਕਦੇ ਹੋ। ਉੱਥੇ ਤੁਹਾਨੂੰ ਸਾਰੀ ਜਾਣਕਾਰੀ ਕੈਨੇਡਾ ਸੰਬੰਧੀ ਅਤੇ ਇਮੀਗ੍ਰੇਸ਼ਨ ਸੰਬੰਧੀ ਪੰਜਾਬੀ ਦੇ ਵਿੱਚ ਮਿਲੇਗੀ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।